ਰੱਬਾ, ਜਮਾਂ ਗਰੀਬ ਮਾਰ ਹੋ ਗਈ। ਇਹ ਆ ਲਹਿੰਦੇ ਪੰਜਾਬ ਦੀ ਵੀਡੀਓ, ਤੁਸੀਂ ਦੇਖ ਲਓ ਵੀ ਕਣਕਾਂ ਦੀਆਂ ਬੱਲੀਆਂ ਤੱਕ ਰੇਤ ਆ ਗਈ, ਰੇਤਾ ਗਾ ਬਰੇਤੀ ਟਾਈਪ ਦਾ। ਲਹਿੰਦੇ ਪੰਜਾਬ ਦੇ ਵਿੱਚ ਥੋੜ੍ਹੇ ਜਿਹੇ ਮੀਂਹ ਨਾਲ ਹੜ੍ਹ ਆ ਜਾਂਦੇ ਆ। ਆਪਣੇ ਇੱਧਰੋਂ ਬਹੁਤ ਜ਼ਿਆਦਾ ਪਾਣੀ ਜਾਂਦਾ ਆਪਣੇ ਦੇਸ਼ ਦੇ ਵਿੱਚ ਉੱਧਰ ਨੂੰ। ਕੁਛ ਉਹਨਾਂ ਕੋਲੇ ਓਡੇ ਪ੍ਰਬੰਧ ਨਹੀਂ ਪੱਕੀਆਂ ਨਹਿਰਾਂ ਡੈਮਾਂ ਦੇ। ਜੋ ਇਹੋ ਜਿਹੀ ਘਟਨਾ ਹੁੰਦੀ ਹੈ ਨਾ, ਗੜੇ ਪੈਂਦੇ ਆ ਜਾਂ ਪੱਕੀ ਫਸਲ 'ਤੇ ਮੀਂਹ ਪੈਂਦਾ ਗਾ, ਆਪਣੇ ਵਿਦਵਾਨ ਕਹਿਣਗੇ ਤੁਸੀਂ ਕੁਦਰਤ ਨਾਲ ਛੇੜਛਾੜ ਕਰਦੇ ਹੋ, ਤੁਹਾਨੂੰ ਤਾਂ ਮਾਰ ਪੈਂਦੀ ਆ। ਫਿਰ ਕੁਦਰਤ ਨਾਲ ਛੇੜਛਾੜ ਤਾਂ ਸਾਇੰਸ ਇੰਨਾ ਕਰ ਰਹੀ ਹੈਗੀ, ਇੰਨੀਆਂ ਜਿਹੜੀਆਂ ਉਹ ਤਕਨੀਕਾਂ ਕੱਢ ਰਹੇ, ਸਾਰੀ ਕੁਦਰਤ ਦੇ ਉਲਟ ਨੇ ਉਹ। ਕਿਉਂ ਕੁਦਰਤ ਨੂੰ ਉਹਨਾਂ ਤੋਂ ਡਰ ਲੱਗਦਾ ਗਾ? ਆ ਸਾਡੇ 'ਤੇ ਤਾਂ ਚਾਰਾਂ ਮਹੀਨਿਆਂ ਬਾਅਦ ਕਿਤੇ ਗੜੇ ਲੈ ਕੇ, ਮੀਂਹ ਲੈ ਕੇ ਤੀਜੇ ਦਿਨ ਆਇਆ ਹੀ ਰਹਿੰਦਾ ਗਾ। ਉਹ ਪਤੰਦਰਾਂ ਕੰਨੀ ਮੂੰਹ ਤਾਂ ਨਾ ਸਰਕਾਰ ਕਰੇ, ਨਾ ਇਹ ਮੀਂਹ ਗੜੇ ਲਿਆਉਣ ਵਾਲੇ ਕਰਨ। ਚਲੋ ਇਹ ਤਾਂ ਕੁਦਰਤੀ ਸਿਸਟਮ ਆ, ਜਿੱਧਰ ਨੂੰ ਠੰਡਾ ਤੱਤਾ ਪੈ ਗਿਆ ਜਿਹਨੂੰ ਚੱਲ ਜਾਂਦਾ, ਉਹ ਇਹ ਜਿਹਾ ਇੱਦਾਂ ਦਾ ਕਾਹਨੂੰ ਕੁਛ ਹੁੰਦਾ।